ਅੱਗੇ ਜਿਵੇਂ ਚਿੱਟਾ ਹੁੰਦਾ ਸੀਗਾ, ਕੋਈ ਜੈਤੋ ਤੋਂ ਲੈ ਕੇ ਆਉਂਦਾ ਸੀਗਾ ਜਾਂ ਕੋਈ ਕੋਰਟ ਨੂੰ ਜਾਂਦਾ ਸੀ, ਕੋਈ ਚੰਦ ਭਾਨ ਨੂੰ ਜਾਂਦਾ ਸੀ। ਹੁਣ ਡਿਲੀਵਰੀ ਹੋਣ ਲੱਗ ਪਈ, ਘਰੇ ਆਉਣ ਲੱਗ ਪਿਆ। ਵੀ ਇਹ ਜਿਹੜੇ ਪੀਣ ਵਾਲੇ ਇਹ ਪੱਚੀ ਤੀਹ ਜਣੇ ਇੱਕ ਥਾਂ ਇਕੱਠੇ ਹੋ ਜਾਂਦੇ ਆ। ਉਹ ਪੱਚੀ ਤੀਹ ਜਣਿਆਂ ਨੂੰ ਉਹ ਇੱਕ ਥਾਂ ਆ ਕੇ ਫੜਾ ਜਾਂਦੇ, ਉਹਨਾਂ ਨੂੰ ਵੀ ਫੜਾਉਣਾ ਸੌਖਾ ਹੋ ਗਿਆ, ਇਹਨਾਂ ਨੂੰ ਫੜਨਾ ਸੌਖਾ ਹੋ ਗਿਆ। ਅਕਾਲੀਆਂ ਦੇ ਰਾਜ 'ਚ ਦੋ ਪੋਸਤ ਵਾਲੇ ਹੁੰਦੇ ਸੀ ਤੇ ਇੱਕ ਗੋਲੀਆਂ ਵਾਲਾ ਸੀਗਾ। ਕਾਂਗਰਸ ਦੇ ਵਿੱਚ ਤਿੰਨ ਗੋਲੀਆਂ ਵਾਲੇ ਤੇ ਦੋ ਪੋਸਤ ਵਾਲੇ ਰਹਿ ਗਏ। ਹੁਣ ਪੋਸਤ ਵਾਲਾ ਕੋਈ ਨਹੀਂ ਰਹਿ ਗਿਆ, ਗੋਲੀਆਂ ਵਾਲੇ ਤਾਂ ਤੀਹ ਚਾਲੀ ਜਣੇ ਆ ਤੇ ਚਿੱਟੇ ਵਾਲੇ ਚੌਦਾਂ ਪੰਦਰਾਂ, ਜਿਹੜੇ ਕਿ ਸ਼ਰੇਆਮ ਵੇਚਦੇ ਆ।
ਕੀ ਤੁਹਾਡੇ ਭਾਸ਼ਣਾਂ ਨਾਲ, ਟੀ-ਸ਼ਰਟਾਂ ਪਵਾਉਣ ਨਾਲ, ਨਰੇਗਾ ਦਾ ਇਕੱਠ ਕਰਨਾ ਨਸ਼ਾ ਮੁੱਕ ਜੂਗਾ? ਪਰ ਨਸ਼ਾ ਮੁੱਕਿਆ ਨਹੀਂ। ਨਸ਼ੇ ਨੇ ਸਿਰਫ ਤਿੰਨ ਦਿਨਾਂ ਦੇ ਵਿੱਚ ਵਿੱਚ ਇੱਕ ਨੌਜਵਾਨ ਦੀ ਜਾਨ ਲੈ ਲਈ। ਤਿੰਨ ਦਿਨ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੋ ਕੇ ਹਟਿਆ।
ਜਦੋਂ ਇਹ ਪਿੰਡ ਦੇ ਵਿੱਚ ਸਾਡੇ ਇਕੱਠ ਹੋਇਆ, ਉੱਥੇ ਸਾਡੇ ਇੱਕ ਬੰਦੇ ਨੇ, ਜੂਨੀਅਰ ਵਾਲੇ ਨੇ ਸਵਾਲ ਕੀਤਾ ਵੀ ਨਸ਼ਾ ਬੰਦ ਨਹੀਂ ਹੋਇਆ। ਉਹਦੇ ਸਮਾਂ ਦੀ ਸਾਰੇ ਜਿਹੜੇ ਆਏ ਸੀ ਐਮਐਲਏ ਐਮਐਲਏ ਦੇ ਬੰਦੇ, ਸਾਰੀਆਂ ਮਤਲਬ ਪੰਚਾਇਤ ਵੀ ਸਾਡੇ ਗਲ ਪਈ।
ਕਿ ਜਦੋਂ ਦਾ ਇਹਨਾਂ ਨੇ ਕਿਹਾ, ਇੱਕ ਵੀ ਪਰਚਾ ਸਾਡੇ ਪਿੰਡ ਦੇ ਕਹੇ ਨੂੰ ਚਿੱਟੇ ਦਾ ਪਰਚਾ ਪਾਇਆ, ਚਿੱਟੇ ਦਾ ਫੜ ਕੇ ਚਿੱਟੇ 'ਚ ਲੈ ਜਾਂਦੇ, ਕੇਸ ਚੋਰੀ ਦਾ ਪਾ ਦਿੰਦੇ ਆ।
ਜੇ ਤੁਸੀਂ ਰਾਮੇ ਵਾਲੀ ਸਾਈਡ ਜਾਓਗੇ ਜੀ, ਕੱਚਾ ਸੂਆ ਪੈ ਜਾਂਦਾ, ਸ਼ਾਮ ਦੇ ਵੇਲੇ ਤੁਸੀਂ ਉੱਥੇ ਟੋਲੀਆਂ ਦੀਆਂ ਟੋਲੀਆਂ ਦੇਖ ਸਕਦੇ ਹੋ।
ਚਿੱਟਾ ਜਿਹਨੂੰ ਇਹ ਕਿਹਾ ਗਿਆ ਸੀ ਕਿ ਅੱਜ ਖਤਮ ਹੋ ਜਾਣਾ, ਉਹ ਖਤਮ ਨਹੀਂ ਹੋਇਆ। ਪੰਜਾਬ ਦੀ ਨੌਜਵਾਨੀ ਲਗਾਤਾਰ ਖਤਮ ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਡੀਜੀਪੀ ਨੂੰ ਇਹ ਸਵਾਲ ਹੈ ਕਿ ਤੁਹਾਡੇ ਘਰ ਢਾਉਣ ਦੀ ਮੁਹਿੰਮ, ਤੁਹਾਡੇ ਇਹ ਗੱਲਾਂ ਦੀ ਮੁਹਿੰਮ ਹੁਣ ਕਿੱਧਰ ਗਈ?
ਕਹੀ ਜਾਂਦੇ ਆ ਨਾ ਅਸੀਂ ਨਸ਼ਾ ਬੰਦ ਕਰਤਾ, ਇਕੱਤੀ ਨੂੰ ਬੰਦ ਕਰ ਦਾਂਗੇ, ਕੋਈ ਨਸ਼ਾ ਉਹ ਤੋਂ ਇਕੱਤੀ ਤੋਂ ਤਾਂ ਵੱਧ ਗਿਆ ਜੀ।
ਵੀ ਪਿੰਡ ਪੱਧਰ ਤੇ ਸਟੈਂਕ ਹੀ ਮੰਗਾ ਦਿਓ, ਰੋਕ ਪਿੰਡ ਪੱਧਰ ਤੇ ਰੋਕ ਲਾ ਦਿਓ। ਚਲ ਬਾਹਲਾ ਵੱਡਾ ਲੈਵਲ ਦਾ ਹੋ ਰਹਿ ਗਿਆ, ਪਿੰਡ ਪੱਧਰ ਦੁਕਾਨਾਂ ਨੂੰ ਕਹਿ ਕੇ ਵੀ ਸਟੈਂਕ ਨਾ ਵੇਚੀ ਜਾਵੇ। ਸਰਪੰਚ ਸਾਹਿਬ ਇੰਨਾ ਹੀ ਕਰ ਦੇਣਾ, ਅਸੀਂ ਕਹਿ ਦਾਂਗੇ ਵੀ ਠੀਕ ਹੈ ਜੀ।
ਧਿਆਨ ਹੈ ਉਧਰਲੇ ਪਾਸੇ?
ਕੋਈ ਧਿਆਨ ਨਹੀਂ ਜੀ, ਇਕੱਲਾ ਗੱਲਾਂ ਬਾਤਾਂ ਨਹੀਂ ਧਿਆਨ ਆ ਬਸ।
ਸਰਕਾਰ ਨੇ ਇਕੱਤੀ ਤਰੀਕ ਦੀ ਆਖਰੀ ਮਿਤੀ ਦਿੱਤੀ ਸੀ ਕਿ ਇਕੱਤੀ ਮਈ ਤੋਂ ਬਾਅਦ ਪੰਜਾਬ 'ਚ ਚਿੱਟਾ ਨਹੀਂ ਮਿਲੇਗਾ, ਚਿੱਟੇ ਦਾ ਖਾਤਮਾ ਹੋ ਜਾਵੇਗਾ। ਪਰ ਇਕੱਤੀ ਮਈ ਨੂੰ ਹੀ ਜਿਹੜਾ ਰੋੜੀ ਕਪੂਰਾ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਚਿੱਟੇ ਦੀ ਓਵਰਡੋਜ਼ ਨਾਲ ਹੁੰਦੀ ਹੈ। ਪਰਿਵਾਰ ਕਹਿੰਦਾ ਕਿ ਚਿੱਟਾ ਸ਼ਰੇਆਮ ਮਿਲਦਾ ਹੈ, ਸਾਡੇ ਪਿੰਡ ਦੇ ਵਿੱਚੋਂ ਮਿਲਦਾ ਹੈ। ਮੈਂ ਐਮਐਲਏ ਦੇ ਮੂਹਰੇ ਮਾਂ ਕਹਿੰਦੀ ਕਿ ਕਹਿ ਦੂੰਗੀ ਕਿ ਫਲਾਣੇ ਫਲਾਣੇ ਬੰਦੇ ਚਿੱਟਾ ਵੇਚਦੇ ਆ, ਪਰ ਦਮ ਹੈ ਪਰਚਾ ਕਰਨ ਦਾ, ਕਾਰਵਾਈ ਕਰਨ ਦਾ? ਤਾਂ ਪਿੰਡ ਦੇ ਜਿਹੜੇ ਲੋਕ ਸਾਡੇ ਨਾਲ ਬੈਠੇ ਆ, ਸੱਥਰ ਦੇ ਉੱਤੇ ਬੈਠੇ ਆ ਕਿ ਇੱਧਰ ਇੱਧਰ ਆਜੋ ਬਜ਼ੁਰਗੋ। ਤਾਂ ਕੀ ਹਾਲਾਤ ਨੇ ਚਿੱਟੇ ਦੇ, ਕਿੰਨਾ ਕੁ ਚਿੱਟਾ ਹੈ, ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਕੀ ਹਾਲਾਤ ਹੈ ਪਿੰਡ 'ਚ ਜੀ ਚਿੱਟੇ ਦੇ? ਮਤਲਬ ਸਰਕਾਰ ਤਾਂ ਕਹਿੰਦੀ ਹੈ ਕਿ ਇਕੱਤੀ ਮਈ ਤੋਂ ਬਾਅਦ ਖਤਮ ਹੈ Punjab.
ਅੱਗੇ ਨਾਲੋਂ ਸਹੂਲਤਾਂ ਵੱਧ ਗਈਆਂ ਨਾ। ਅੱਗੇ ਜਿਵੇਂ ਚਿੱਟਾ ਹੁੰਦਾ ਸੀਗਾ, ਕੋਈ ਜੈਤੋ ਤੋਂ ਲੈ ਕੇ ਆਉਂਦਾ ਸੀਗਾ ਜਾਂ ਕੋਈ ਕੋਰਟ ਨੂੰ ਜਾਂਦਾ ਸੀ, ਕੋਈ ਚੰਦ ਭਾਨ ਨੂੰ ਜਾਂਦਾ ਸੀ। ਹੁਣ ਡਿਲੀਵਰੀ ਹੋਣ ਲੱਗ ਪਈ, ਘਰੇ ਆਉਣ ਲੱਗ ਪਿਆ। ਵੀ ਇਹ ਜਿਹੜੇ ਪੀਣ ਵਾਲੇ ਇਹ ਪੱਚੀ ਤੀਹ ਜਣੇ ਇੱਕ ਥਾਂ ਇਕੱਠੇ ਹੋ ਜਾਂਦੇ ਆ। ਉਹ ਪੱਚੀ ਤੀਹ ਜਣਿਆਂ ਨੂੰ ਉਹ ਇੱਕ ਥਾਂ ਆ ਕੇ ਫੜਾ ਜਾਂਦੇ, ਉਹਨਾਂ ਨੂੰ ਵੀ ਫੜਾਉਣਾ ਸੌਖਾ ਹੋ ਗਿਆ, ਇਹਨਾਂ ਨੂੰ ਫੜਨਾ ਸੌਖਾ ਹੋ ਗਿਆ। ਜਿਹੜੀਆਂ ਸਰਕਾਰਾਂ ਕਹਿੰਦੀਆਂ ਵੀ ਆ ਚਿੱਟੇ ਦੇ ਮੁੱਦੇ ਤੇ ਥਾਂ ਥਾਂ ਇਹ ਆਪਦੇ ਮੁਜ਼ਾਹਰੇ ਕਰਦੇ ਫਿਰਦੇ ਆ। ਸਾਡੇ ਵੀ ਉਹ ਪੰਜ ਚਾਰ ਦਿਨ ਪਹਿਲਾਂ ਚੇਅਰਮੈਨ ਆਇਆ ਸੀਗਾ ਵੀ ਚਿੱਟਾ ਖਤਮ ਹੋ ਗਿਆ, ਹੱਥ ਖੜੇ ਕਰਾ ਕੇ ਲੋਕਾਂ ਤੋਂ ਚਿੱਟਾ ਕਹਿੰਦੇ ਸੀ ਖਤਮ ਹੋ ਗਿਆ, ਟੀ-ਸ਼ਰਟਾਂ ਪਵਾਈਆਂ ਲੋਕਾਂ ਦੇ ਵੀ ਚਿੱਟਾ ਖਤਮ ਹੋ ਗਿਆ।
ਪਹਿਲਾਂ ਅਕਾਲੀਆਂ ਦੇ ਰਾਜ 'ਚ ਚਿੱਟਾ ਸਾਡੇ ਪਿੰਡ ਵਿਕਦਾ ਹੀ ਨਹੀਂ ਸੀਗਾ। ਕਾਲੀਆਂ ਅਕਾਲੀਆਂ ਦੇ ਰਾਜ 'ਚ ਦੋ ਪੋਸਤ ਵਾਲੇ ਹੁੰਦੇ ਸੀ ਤੇ ਇੱਕ ਗੋਲੀਆਂ ਵਾਲਾ ਸੀਗਾ। ਕਾਂਗਰਸ ਦੇ ਵਿੱਚ ਤਿੰਨ ਗੋਲੀਆਂ ਵਾਲੇ ਤੇ ਦੋ ਪੋਸਤ ਵਾਲੇ ਰਹਿ ਗਏ। ਹੁਣ ਪੋਸਤ ਵਾਲਾ ਕੋਈ ਨਹੀਂ ਰਹਿ ਗਿਆ, ਗੋਲੀਆਂ ਵਾਲੇ ਤਾਂ ਤੀਹ ਚਾਲੀ ਜਾਣੇ ਆ ਤੇ ਚਿੱਟੇ ਵਾਲੇ ਚੌਦਾਂ ਪੰਦਰਾਂ ਜਿਹੜੇ ਕਿ ਸ਼ਰੇਆਮ ਵੇਚਦੇ ਆ, ਕੋਈ ਡਰ ਨਹੀਂ, ਕੱਖ ਨਹੀਂ ਕਾਹੀ ਦਾ। ਮੌਤਾਂ ਦੀ ਗੱਲ ਕਰਦੇ ਆ, ਕੋਈ ਆ ਜਾਂਦੀ ਹੈ ਮੌਤ, ਕਈ ਕੋਈ ਲਿਆਉਂਦਾ ਹੀ ਨਹੀਂ ਵੀ ਸਾਡਾ ਕਿਵੇਂ ਮਰ ਗਿਆ, ਵੀ ਆਪਦੇ ਅੰਦਰ ਖਾਤੇ ਹੀ ਸੰਭਾਲ ਲੈਂਦੇ ਵੀ ਸਾਡੀ ਬੇਇੱਜ਼ਤੀ ਹੋਊਗੀ ਵੀ ਚਿੱਟੇ ਨਾਲ ਮੌਤ ਹੋਊਗੀ। ਇਹ ਤਾਂ ਨਿੱਤ ਦੀ ਗੱਲ ਹੀ ਆ। ਪੰਜ ਦਸ ਪ੍ਰਾਇਮਰੀ ਸਕੂਲ ਦੇ ਨਾਂ ਤੋਂ ਚਿੱਟੇ ਤੋਂ ਜਿਹੜਾ ਆਪਣਾ ਠੰਡਾ ਹੈ, ਲਾਲ ਜਿਹਾ ਠੰਡਾ ਜਿਹੜਾ ਚੱਲਿਆ, ਉੱਥੋਂ ਨਸ਼ਾ ਸ਼ੁਰੂ ਹੁੰਦਾ ਹੈ। ਹਾਂ, ਸਿੰਘ ਪ੍ਰਾਇਮਰੀ ਸਕੂਲ ਵਾਲੇ ਸਿਗਨੇਚਰ ਕੈਪਸੂਲ ਤੱਕ। ਮੈਂ ਪ੍ਰਾਇਮਰੀ ਸਕੂਲ ਦੇ ਜਵਾਕਾਂ ਨਾਲ ਕੱਲ੍ਹ ਮਿਲਿਆ, ਪੰਜ ਸੱਤ ਜਵਾਕਾਂ ਨੇ ਦੱਸਿਆ ਵੀ ਆਹ ਛੋਟਾ ਸਿਗਨੇਚਰ ਖਾਂਦਾ, ਆਹ ਵੱਡਾ ਸਿਗਨੇਚਰ ਖਾਂਦਾ। ਵੱਡੇ ਸਕੂਲਾਂ ਵਾਲੇ ਤਾਂ ਬੇਥਾ, ਕੋਈ ਕੰਟਰੋਲ ਨਹੀਂ ਹੈ। ਜਦੋਂ ਦੀ ਇਹ ਜ਼ਿਆਦਾ ਇਹਨਾਂ ਨੇ ਪ੍ਰਚਾਰ ਕੀਤਾ, ਉਦੋਂ ਦੀ ਸਹੂਲਤ ਹੀ ਇੰਨੀ ਵੱਧ ਗਈ ਕਿ ਜਿੱਥੋਂ ਮਰਜ਼ੀ ਲਓ। ਫਾਟਕਾਂ ਤੇ ਅੱਗੇ ਕਹਿੰਦੇ ਸੀਗੇ ਆਪਣੇ ਚਾਲੀ ਘਰ ਚਿੱਟਾ ਜਿਹੜੇ ਸਰਸਵਤੀ ਸਕੂਲ ਦੇ ਕੋਲੇ ਵੇਚਦੇ ਸੀਗੇ, ਕਿਸੇ ਨੂੰ ਕੱਖ ਹੋਇਆ? ਕਿਸੇ ਦੀ ਕੰਧ ਕੌਲਾ ਢਹਿਆ? ਅਸੀਂ ਕੰਧ ਕੌਲੇ ਢਹਿਣ 'ਚ ਨਹੀਂ ਸਹਿਮਤ ਗੇ। ਚਲੋ ਢਾਉਣ ਵਾਲੀ ਜਿਹੜੀ ਇਹਨਾਂ ਨੇ ਚਰਿੱਤਰ ਖੇਡਿਆ ਵੀ ਅਸੀਂ ਪਿੰਡ ਪਿੰਡ ਘਰ ਢਾਹ ਤੇ ਆ ਜੀ, ਅਸੀਂ ਸ਼ਹਿਰ ਸ਼ਹਿਰ ਘਰ ਢਾਹ ਤੇ, ਕਿਹਦਾ ਢਾਇਆ? ਜਿਹਦੀ ਕੋਈ ਕੰਧ ਕਬਜ਼ੇ 'ਚ ਆ। ਮੁੱਖ ਮੰਤਰੀ ਦਾ ਫੋਨ ਆਇਆ ਸੀ ਸਿੱਧਾ ਸਰਪੰਚ ਨੂੰ ਵੀ ਨਸ਼ਾ ਵੇਚਦੀ ਮੈਂ ਵੇਚੂੰਗੀ, ਸ਼ਰੇਆਮ ਵੇਚਦੀ ਆ, ਮੈਂ ਕਿਹੜਾ ਅੱਜ ਦੀ ਵੇਚਦੀ ਆ। ਉਹਦੀ ਇਕੱਲੀ ਕੰਧ ਢਾਈ ਇਹਨਾਂ ਨੇ, ਜਿਹੜਾ ਕਿ ਇਹ ਸਾਰੇ ਪੰਜਾਬ ਦੇ ਵਿੱਚ ਡੌਂਡੀ ਪਿੱਟਦੇ ਆ ਵੀ ਅਸੀਂ ਮੁੱਖ ਮੰਤਰੀ ਨੇ ਇੱਕ ਸਰਪੰਚ ਨੂੰ ਫੋਨ ਲਾਇਆ ਨਸ਼ੇ ਦੇ ਖਿਲਾਫ ਆ, ਇੰਨੀ ਆ ਮਤਲਬ ਜਾਗਰੂਕ ਵੀ ਮੁੱਖ ਮੰਤਰੀ ਸਿੱਧਾ ਫੋਨ ਲਾਉਂਦਾ, ਉਹਦੀ ਇਕੱਲੀ ਕੰਧ ਢਾਈ ਆ ਤੇ ਥਾਪੀਆਂ ਮਾਰਦੀ ਆ, ਉਦੋਂ ਬਾਅਦ ਵੀ ਤੇ ਪਹਿਲਾਂ ਵੀ ਥਾਪੀਆਂ ਮਾਰਦੀ ਆ। ਤੇ ਪਿੰਡ ਜਿੰਨੀ ਵੀ ਮਤਲਬ ਕਿ ਜਦੋਂ ਦਾ ਇਹਨਾਂ ਨੇ ਕਿਹਾ, ਇੱਕ ਵੀ ਪਰਚਾ ਸਾਡੇ ਪਿੰਡ ਦੇ ਕਹੇ ਨੂੰ ਚਿੱਟੇ ਦਾ ਪਰਚਾ ਪਾਇਆ, ਚਿੱਟੇ ਦਾ ਫੜ ਕੇ ਚਿੱਟੇ 'ਚ ਲੈ ਜਾਂਦੇ ਆ, ਕੇਸ ਚੋਰੀ ਦਾ ਪਾ ਦਿੰਦੇ ਆ। ਇਹ ਮੁੰਡਾ ਵੀ ਪਹਿਲਾਂ ਜ਼ਮਾਨਤ ਤੇ ਆਇਆ ਥੋੜੇ ਦਿਨ ਪਹਿਲਾਂ ਹੀ।
ਇਹ ਹਾਲਾਤ ਆ ਚਿੱਟੇ ਦੇ।
ਇਹ ਹਾਲਾਤ ਆ ਚਿੱਟੇ ਦੇ।
ਫਿਰ ਸਰਕਾਰ ਕਿਵੇਂ ਕਹਿੰਦੀ ਵੀ ਇਕੱਤੀ ਤਰੀਕ ਤੱਕ ਤਾਂ ਖਤਮ ਹੋ ਗਿਆ ਬਸ?
ਇਹ ਗੱਲਾਂ ਤਾਂ ਬਥੇਰਾ ਕੁਛ ਕਰਦਾ, ਗੱਲਾਂ ਹੀ ਤਾਂ ਕਿਸੇ ਨੂੰ ਵਾਰੇ ਹੀ ਨਹੀਂ ਆਉਣ ਦਿੰਦਾ। ਗੱਲਾਂ ਹੀ ਤਾਂ ਇਹ ਜਿੱਤਿਆ, ਗੱਲਾਂ ਹੀ ਤਾਂ ਅਕਾਲੀਆਂ ਕਾਂਗਰਸ ਨੂੰ ਪਿੱਛੇ ਹਰਾਇਆ ਨਾ। ਜਦੋਂ ਚੁਟਕਲੇ ਕਾਰ ਸੀਗਾ, ਭੰਡ ਸੀਗਾ ਤੇ ਭੰਡ ਨੇ ਆਪਦਾ ਕੰਮ ਕਰ ਗਿਆ ਤੇ ਭੰਡ ਹੁਣ ਆਪਦਾ ਕੰਮ ਕਰੀ ਜਾਂਦਾ, ਤੇ ਜਿਹੜੇ ਥੱਲੇ ਨੀਚੇ ਵਾਲੇ ਭੰਡ ਆ ਉਹ ਉਦੋਂ ਵੱਧ ਕਰੀ ਜਾਂਦੇ ਆ। ਭੰਡਾਂ ਦਾ ਕੀ ਕੰਮ ਹੁੰਦਾ? ਭੰਡਾਂ ਨੇ ਗੱਲਾਂ 'ਚ ਦਬਾਉਣਾ ਹੁੰਦਾ, ਉਹ ਗੱਲਾਂ 'ਚ ਦਬਾਈ ਜਾਂਦੇ ਆ।
ਇਹ ਹਾਲਾਤ ਨੇ। ਇਹ ਕੀ ਵਾਕਈ ਇਹ ਹਾਲਾਤ ਨੇ ਪਿੰਡ ਦੇ ਵਿੱਚ ਚਿੱਟੇ ਦੇ ਜੀ? ਤੇ ਮਤਲਬ ਅਹ, ਜਦੋਂ ਕੋਈ ਸਵਾਲ ਕਰਦਾ, ਤੁਹਾਡੇ ਪਿੰਡ 'ਚ ਵੀ ਸਵਾਲ ਹੋਏ ਸੀ ਤਾਂ ਉੱਥੇ ਇਹ ਕਿਹਾ ਗਿਆ ਕੰਮ ਬਹੁਤ ਹੋਇਆ, ਚਿੱਟਾ ਖਤਮ ਹੋਇਆ ਪਿੰਡ 'ਚ?
ਨਹੀਂ ਹੋਇਆ ਜੀ, ਨਹੀਂ ਹੋਇਆ, ਵਾਧੂ ਮਿਲੀ ਜਾਂਦਾ ਚਿੱਟਾ। ਮੈਂ ਇਹ ਸਵਾਲ ਕਰਨ ਤੇ ਜਦੋਂ ਬਾਈ ਸੁਖਜੀਤ ਸਿੰਘ ਜੀ ਬੋਲ ਕੇ ਗਏ, ਮੈਂ ਇਹੀ ਗੱਲ ਕਹੀ ਵੀ ਬਾਈ ਜੀ ਹੁਣ ਬਾਈ ਜੀ ਦੇ ਬੋਲਣ ਨਾਲ ਨਸ਼ਾ ਖਤਮ ਹੋ ਗਿਆ। ਉੱਥੇ ਮੈਨੂੰ ਆ ਕੇ ਧੱਕੇ ਮਾਰੇ ਗਏ, ਸਵਾਲ ਕਰਨ ਤੇ ਬੋਲਿਆ ਗਿਆ, ਮੁੜ ਕੇ ਇਲਜ਼ਾਮ ਲਾਏ ਗਏ ਵੀ ਇਹਦੀ ਦਾਰੂ ਪੀਤੀ ਹੈ। ਮੁੜ ਕੇ ਮੈਂ ਆਪਦਾ ਡਿਬੇਟ ਵੀ ਦਿੱਤੀ, ਬਾਅਦ ਚ ਪੰਚਾਇਤ ਵਿੱਚ ਵੀ ਸੱਦੇ ਵੀ ਨਹੀਂ ਆਏ ਗਏ।
ਆਏ ਹੋਏ ਵਾਧੂ ਮਿਲੀ ਜਾਂਦਾ ਚਿੱਟਾ।
ਵਾਧੂ ਮਿਲੇ ਹੈ, ਇਹੀ ਹਾਲਾਤ ਹੈ ਜੀ।
ਬਹੁਤ ਜੀ ਬੁਰਾ ਹਾਲ ਆ,
ਬਹੁਤ ਜ਼ਿਆਦਾ ਜੀ।
ਹਾਂ, ਨਿੱਕੇ ਨਿੱਕੇ ਜਵਾਕ
ਨਿੱਕੇ ਨਿੱਕੇ ਜਵਾਕ ਵੀ ਲਾਈ ਜਾਂਦੇ ਆ ਜੀ। ਹਾਂ, ਪ੍ਰਾਇਮਰੀ ਵਾਲੇ ਜਵਾਕਾਂ ਤੱਕ ਵੀ ਪਹੁੰਚ ਕਰਤੀ ਇਹਨਾਂ ਨੇ।
ਪਹੁੰਚ ਕੇ।
ਹਾਂਜੀ।
ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਕੋਈ ਲੱਗਦਾ ਜੀ ਉਹਦੀ ਅ, ਕੋਈ ਹੈ ਜ਼ਮੀਨ ਤੇ ਉਹਦੀ ਕੋਈ ਗੱਲ?
ਨਹੀਂ ਜੀ, ਪਿੰਡਾਂ 'ਚ ਕੋਈ ਅਸਰ ਨਹੀਂ ਗਾ ਉਹਦਾ।
ਪਿੰਡਾਂ 'ਚ ਕੋਈ ਕੋਈ ਤੁਹਾਨੂੰ ਲੱਗਿਆ ਜੀ?
ਹਾਂ।
ਨਹੀਂ ਨਹੀਂ, ਕੋਈ ਨਾ ਅਸਰ ਨਹੀਂ ਜੀ। ਜਦੋਂ ਆਉਂਦੇ ਆ ਪਾਸੋਂ ਫੋਨ ਕਰਦੇ, ਹੁਣ ਤੁਹਾਨੂੰ ਪਤਾ ਫੋਨ ਕਿਵੇਂ ਚੱਲਦਾ, ਉਹ ਦੱਸ ਦਿੰਦੇ ਵੀ ਉੱਥੇ ਆ ਜਾ ਤੇ ਉੱਥੇ ਫੜਾ ਕੇ ਗਾਂਹ ਦੀ ਗਾਂਹ ਤੁਰ ਜਾਂਦੇ, ਬਸ ਮਿੰਟ ਲਾਉਂਦੇ ਆ ਜੀ।
ਹਾਂ, ਹੂੰ, ਐ ਚੱਲ।
ਹਾਂ, ਐਂ ਚੱਲਦਾ। ਇਹ ਕਿ ਆ ਘਰੇ ਵੇਚਦਾ ਕੋਈ, ਤੁਰੇ ਆਉਂਦੇ ਫੜਾਉਂਦੇ ਆ, ਸੰਪਰਕ ਕਰਦੇ ਆ ਫੋਨ ਤੇ ਤੇ ਦਵਾ ਦਵਾ ਲੈ ਕੇ ਤੇ ਤਿੱਤਰ ਹੋ ਜਾਂਦੇ ਆ, ਉਹ ਫੜਾ ਕੇ ਵੇਚ ਜਾਂਦਾ ਬਸ।
ਹੂੰ ਹੂੰ
ਹਾਂ।
ਹਾਂਜੀ, ਦੱਸੋ। ਅੱਛਾ, ਤੇ ਕੀ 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 ਲੱਗਦਾ, ਮਤਲਬ ਜਿਹੜਾ ਜਿਹੜੇ ਕਹਿੰਦੇ ਸੀਗੇ ਕਿ ਯੁੱਧ ਨਸ਼ਿਆਂ ਵਿਰੁੱਧ ਇਕੱਤੀ ਮਈ ਅਖ- ਅਖੀਰ, ਇਹ ਵੀ ਕਹਿੰਦੇ ਆ ਕਿ Punjab 'ਚ ਤਾਂ ਨਸ਼ਾ ਹੀ ਖਤਮ ਹੋ ਗਿਆ ਜੀ, ਮੁੱਖ ਮੰਤਰੀ ਸਾਹਿਬ ਬਹੁਤ ਵਧਾਈ ਦੇ ਪਾਤਰ ਹੈ।
ਅਸਲ ਦੇ ਵਿੱਚ ਯੁੱਧ ਲੋਕਾਂ ਵਿਰੁੱਧ ਜੀ, ਨਸ਼ਾ ਵਿਰੁੱਧ ਨਹੀਂ ਕਹਿ ਸਕਦੇ, ਕਿਉਂਕਿ ਜੋ ਪਰਚੂਨ ਦੇ ਵਿੱਚ ਕੋਈ ਕੰਮ ਕਰਦੇ ਸੀ ਜਾਂ ਪੀੜਤ ਸੀ, ਉਹਨਾਂ ਦੇ ਘਰਾਂ ਤੇ ਤਾਂ ਬਲਡੋਜ਼ਰ ਚੱਲੇ ਆ।
ਹੂੰ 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 ਹੂੰ
ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਹਜੇ ਤੱਕ ਇਹਨਾਂ ਨੇ ਹੱਥ ਹੀ ਨਹੀਂ ਪਾਇਆ। ਇਸ ਕਰਕੇ ਇਹ ਜ਼ਮੀਨੀ ਲੈਵਲ ਤੇ ਕੁਝ ਵੀ ਨਹੀਂ ਗਾ। ਇਹ ਇੱਕ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੀਆਂ ਨੀਤੀਆਂ ਕਾਰਪੋਰੇਟਾਂ ਦੀਆਂ, ਉਹਨਾਂ ਨੂੰ ਲਾਗੂ ਕਰਨਾ, ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾਉਣਾ ਵੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ।
ਹੂੰ
ਠੀਕ ਉਸ ਤਰ੍ਹਾਂ ਜਿਵੇਂ ਪਹਿਲਾਂ ਕਾਲੇ ਕਾਨੂੰਨਾਂ ਮੌਕੇ ਉਹਨਾਂ ਨੇ ਕਰੋਨਾ ਦੀ ਆੜ 'ਚ ਲੋਕਾਂ ਨੂੰ ਘਰਾਂ 'ਚ ਬੰਦ ਕੀਤਾ ਸੀ, ਤੇ ਹੁਣ ਇਹ ਕਹਿ ਕੇ ਵੀ ਨਸ਼ਿਆਂ ਦੇ ਖਿਲਾਫ ਸਾਡਾ ਸਹਿਯੋਗ ਦਿਓ, ਹਾਲਾਂਕਿ ਥੱਲੇ ਪਿੰਡਾਂ ਦੇ ਵਿੱਚ ਵੀ ਇਹ ਲੋਕਾਂ ਦੇ ਨਾਲ ਭਰਾ ਮਾਰੂ ਜੰਗ ਸ਼ੁਰੂ ਕੀਤੀ ਹੋਈ ਹੈ।
ਹਾਂ
ਆਪਣੇ ਪਿੰਡ ਰੋੜੀਪੁਰ ਦੇ ਵਿੱਚ ਉਦੋਂ ਸਰਕਾਰ ਦੇ ਨੁਮਾਇੰਦੇ ਆਏ ਸੀ, ਇਸੇ ਵਿਸ਼ੇ ਤੇ ਆਏ ਸੀ ਉਹ ਵੀ ਨਸ਼ਿਆਂ ਦੇ। ਤਾਂ ਨਸ਼ਿਆਂ ਤੇ ਜਦੋਂ ਕੋਈ ਸਵਾਲ ਕਰਦਾ, ਕਿਸਾਨ ਆਗੂ ਨੂੰ ਸਵਾਲ ਕੀਤੇ ਆ, ਉਲਟਾ ਇਹਦੇ ਤੇ ਐਲੀਗੇਸ਼ਨ ਲਾਏ ਗਏ, ਧੱਕੇ ਮਾਰੇ ਗਏ।
ਹੂੰ
ਤੇ ਪਰ ਇਹ ਜ਼ਮੀਨੀ ਲੈਵਲ ਤੇ ਕੁਛ ਨਹੀਂ, ਨਸ਼ਾ ਉਦੋਂ ਵਧਿਆ ਹੋਇਆ, ਘੱਟ ਨਹੀਂ।
ਹੈ ਜੀ, ਉਹ ਘਟਿਆ ਨਸ਼ਾ?
ਕੋਈ ਘਟਿਆ ਨਹੀਂ ਨਸ਼ਾ ਜੀ, ਨਸ਼ਾ ਤਾਂ ਉਹ ਤੋਂ ਵੱਧ ਗਿਆ ਜੀ।
ਹਾਂ,
ਮਤਲਬ ਇਹ ਜਿਹੜੇ ਕਹੀ ਜਾਂਦੇ ਆ ਨਾ ਅਸੀਂ ਨਸ਼ਾ ਬੰਦ ਕਰਤਾ, ਇਕੱਤੀ ਨੂੰ ਬੰਦ ਕਰ ਦਾਂਗੇ, ਕੋਈ ਨਸ਼ਾ ਉਹ ਤੋਂ ਇਕੱਤੀ ਤੋਂ ਤਾਂ ਵੱਧ ਗਿਆ ਜੀ, ਵੱਧ ਗਿਆ ਜੀ।
ਹੂੰ ਹੂੰ ਕਦੀ ਤੋਂ ਬਾਅਦ ਗਿਆ। ਆਹ ਮੁੰਡੇ ਦੀ ਹਾਲਤ ਦੇਖ ਕੇ ਜਿਵੇਂ ਕਹਿੰਦੇ ਆ ਵੀ ਉਹਦੀ ਮਾਂ ਵੀ ਵਿਧਵਾ, ਸੱਸ ਵੀ ਵਿਧਵਾ, ਹੁਣ ਕੁੜੀ ਘਰ ਵਾਲੀ ਵਿਧਵਾ ਹੋ ਗਈ। ਕੀ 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 ਲੱਗਦਾ ਇਹਨਾਂ ਨੂੰ ਵੇਖ ਕੇ ਕੋਈ ਇਹ ਵੀ ਇਹਨਾਂ ਨੂੰ ਕੌਣ ਪੂਰੀ ਕਰੂਗਾ ਇਹਨਾਂ ਨੂੰ?
ਹਾਂਜੀ, ਇਹ ਬਹੁਤ ਬਹੁਤ ਇਹਦੇ ਇਹਨਾਂ ਦੀ ਪੂਰੀ ਜੀ ਹੁੰਦੀ ਨਹੀਂ ਜੀ, ਇਹਨਾਂ ਦੀ ਪੂਰੀ ਘਟਨਾ ਹੁੰਦੀ ਨਹੀਂ।
ਹਾਂ,
ਬਹੁਤ ਹੀ ਮਾੜਾ ਕੰਮ ਹੋਇਆ, ਸਾਡੇ ਗੁਆਂਢੀ ਆ ਜੀ ਤੇ ਮੈਂ ਇਹਨਾਂ ਦਾ ਹਮਦਰਦੀ ਆ।
ਹੂੰ
ਪਰ ਜੀ ਮਤਲਬ ਅਸੀਂ ਜਦੋਂ ਇਹ ਪਿੰਡ ਦੇ ਵਿੱਚ ਸਾਡੇ ਇਕੱਠ ਹੋਇਆ, ਉੱਥੇ ਸਾਡੇ ਇੱਕ ਬੰਦੇ ਨੇ, ਜੂਨੀਅਰ ਵਾਲੇ ਨੇ ਸਵਾਲ ਕੀਤਾ ਵੀ ਨਸ਼ਾ ਬੰਦ ਨਹੀਂ ਹੋਇਆ।
ਹਾਂ ਹਾਂ
ਉਹਦੇ ਸਮਾਂ ਦੀ ਸਾਰੇ ਜਿਹੜੇ ਆਏ ਸੀ M L A, M L A ਦੇ ਬੰਦੇ, ਸਾਰੀਆਂ ਮਤਲਬ ਪੰਚਾਇਤ ਵੀ ਸਾਡੇ ਗਲ ਪੈ ਗਈ।
ਹਾਂ ਹਾਂ ਹਾਂ
ਉਹਨਾਂ ਨੇ ਇਹ ਕਿਹਾ ਗੱਲ ਵੀ ਦਾਰੂ ਪੀ ਕੇ ਪੰਜ ਸੌ ਬੰਦਾ ਜੂਨੀਅਰ ਦਾ, ਪੰਜ ਸੌ ਬੰਦਾ ਆ ਕੇ ਜੂਨੀਅਰ ਦਾ ਦਾਰੂ ਪੀ ਕੇ ਗੁਰਦੁਆਰੇ ਆ ਗਏ।
ਹਾਂ ਹਾਂ ਹਾਂ
ਉੱਥੇ ਗਏ ਸੀ ਅਸੀਂ ਜੀ, ਮਤਲਬ ਇਹਨਾਂ ਤੋਂ ਗੱਲਾਂ ਬਾਤਾਂ ਪੁੱਛਣ, ਜਵਾਬ ਦਿਓ ਸਾਡੀ ਗੱਲ ਦਾ। ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਸਾਡੇ ਨਾਲ ਮਤਲਬ ਲੜਾਈ ਦਾ ਧੱਕੇਸ਼ਾਹੀ ਕੀਤੀ ਆ।
ਮਤਲਬ
ਜਿਵੇਂ ਜੀ ਹੁਣ ਮੰਨ ਲਾ ਵੀ ਇਹਨਾਂ ਨੇ ਆਖਿਆ ਨਿੱਕੇ ਨਿੱਕੇ ਬੱਚੇ ਸਟੈਂਕ ਲਾਉਂਦੇ ਆ, ਠੀਕ ਹੈ, ਕਿਹੜੇ ਹੁਣ ਸਰਪੰਚ ਸਾਹਿਬ ਨੇ ਸਾਡੇ ਨੇ ਆਖਿਆ ਵੀ ਨਸ਼ਾ ਇਹ ਕਰਦੇ ਆ, ਵੀ ਪਿੰਡ ਪੱਧਰ ਤੇ ਸਟੈਂਕ ਹੀ ਮੰਗਾ ਦਿਓ, ਰੋਕ ਪਿੰਡ ਪੱਧਰ ਤੇ ਰੋਕ ਲਾ ਦਿਓ, ਚਲ ਬਾਹਲਾ ਵੱਡਾ ਲੈਵਲ ਦਾ ਹੋ ਰਹਿ ਗਿਆ, ਪਿੰਡ ਪੱਧਰ ਦੁਕਾਨਾਂ ਨੂੰ ਕਹਿ ਕੇ ਵੀ ਸਟੈਂਕ ਨਾ ਵੇਚੀ ਜਾਵੇ, ਸਰਪੰਚ ਸਾਹਿਬ ਇੰਨਾ ਹੀ ਕਰ ਦੇਣਾ, ਅਸੀਂ ਕਹਿ ਦਾਂਗੇ ਵੀ ਠੀਕ ਹੈ ਜੀ।
ਧਿਆਨ ਹੈ ਉਧਰਲੇ ਪਾਸੇ ਕੋਈ?
ਕੋਈ ਧਿਆਨ ਨਹੀਂ ਜੀ, ਇਕੱਲਾ ਗੱਲਾਂ ਬਾਤਾਂ ਨਹੀਂ ਧਿਆਨ ਆ ਬਸ। ਉਹ ਜੇ ਸਾਡੇ ਮਤਲਬ ਐਮ ਐਲ ਏ ਆ, ਉਹ ਜੇ ਸਾਡੇ ਪਿੰਡ ਦੇ ਨਿੱਕੇ ਮੋਟੇ ਜਿਹੜੇ ਲੀਡਰ ਆ ਉਹ ਆ, ਸਾਰੇ ਇੱਕੋ ਹੀ ਕੰਮ ਆ ਇਹਨਾਂ ਦਾ ਜੀ, ਇੱਕੋ ਹੀ ਕੰਮ ਆ।
ਵੀ ਮਤਲਬ ਉਹ ਨ- ਨਸ਼ਾ ਤਾਂ ਸਾਡੇ ਬੰਦ ਹੁੰਦਾ ਹੀ ਨਹੀਂ ਜੀ। ਨਸ਼ਾ ਤਾਂ ਸਾਡੇ
ਬਿਲਕੁਲ।
ਬਾਰਾਂ ਬਾਰਾਂ ਮਹੀਨੇ ਤੀਹ ਦਿਨ ਵਿਕੀ ਜਾਂਦਾ ਸਾਰੇ, ਇਹ ਕਹੋ ਉਹਦੇ ਨਾਲ ਕਿਹੜਾ।
ਕੀ ਲੱਗਦਾ ਜੀ, ਮਤਲਬ ਕਿੰਨਾ ਕੁ ਚਿਰ ਸੱਥਰ ਵਿਛਦੇ ਰਹਿਣਗੇ? ਇਹ ਸਰਕਾਰ ਤਾਂ ਕਹਿੰਦੀ ਚਿੱਟਾ ਖਤਮ ਕਰ ਦਿਆਂਗੇ।
ਸੱਥਰ ਤਾਂ ਦੇਖੋ ਜੀ ਇਹ ਵਿਛਦੇ ਹੀ ਰਹਿਣੇ ਆ। ਜਿਹੜੀ ਆਪਾਂ ਇਹ ਫੇਲੀਅਰ ਸਰਕਾਰ ਹੈ, ਫੇਲੀਅਰ ਸਰਕਾਰ ਨੇ ਇੱਕ ਜਿਹੜਾ ਮੁਹਿੰਮ ਚਲਾਈ ਸੀਗੀ ਯੁੱਧ ਨਸ਼ਿਆਂ ਵਿਰੁੱਧ, ਜੋ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਨੂੰ ਲੈ ਕੇ ਕਿਨਾਂ ਦੇ ਇੱਥੇ ਆਪਣੇ ਵੀ ਨੁਮਾਇੰਦੇ ਇਹਨਾਂ ਦੇ ਸਰਕਾਰ ਦੇ ਆਏ ਸੀਗੇ ਸਤਾਈ ਮਈ ਨੂੰ ਜੀ। ਉਹਦੇ ਵਿੱਚ ਇੱਕ ਬੜੀ ਸ਼ਰਮਨਾਕ ਗੱਲ ਹੋਈ ਵੀ ਜਦੋਂ ਅਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਸਵਾਲ ਕਰਨਾ ਚਾਹਿਆ ਤਾਂ ਸਾਡੇ ਕੁਛ ਆਪਦੇ ਹੀ, ਸਾਡੇ ਆਪਣਿਆਂ ਨੇ ਹੀ ਸਾਨੂੰ ਉੱਥੇ ਆਵਾਜ਼ ਸਾਡੀ ਦਬਾਈ ਗਈ, ਸੱਚ ਨੂੰ ਝੁਠਲਾਇਆ ਗਿਆ। ਅਸੀਂ ਕੋਸ਼ਿਸ਼ ਇਹ ਕੀਤੀ ਸੀਗੀ ਵੀ ਜਿਹੜੇ ਉਹ ਗੱਲ ਕਹਿ ਰਹੇ ਆ ਵੀ ਨਸ਼ਾ ਅਸੀਂ ਬਿਲਕੁਲ ਬੰਦ ਕਰਤਾ, ਜੇ ਤੁਸੀਂ ਰਾਮੇ ਵਾਲੀ ਸਾਈਡ ਜਾਓਗੇ ਜੀ, ਕੱਚਾ ਸੂਆ ਪੈ ਜਾਂਦਾ, ਸ਼ਾਮ ਦੇ ਵੇਲੇ ਤੁਸੀਂ ਉੱਥੇ ਟੋਲੀਆਂ ਦੀਆਂ ਟੋਲੀਆਂ ਦੇਖ ਸਕਦੇ ਆ। ਜੇ ਤੁਸੀਂ ਅੱਜ ਤੋਂ ਪੰਦਰਾਂ ਦਿਨ ਬੈਕ 'ਤੇ ਚੱਲ ਜਾਓਗੇ ਜੀ, ਦੋ ਮੁਲਾਜ਼ਮ ਆਏ, ਉਹਨਾਂ ਨੇ ਸਿਰਫ ਮੁੰਡਿਆਂ ਨੂੰ ਦੋਵਾਂ ਨੂੰ ਫੜਿਆ ਅਤੇ ਉਹਨਾਂ ਦਾ ਮੋਟਰਸਾਈਕਲ ਕਿਨਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸੇ ਸੜਕ ਦੇ ਉੱਤੇ ਪਿਆ ਰਿਹਾ, ਕਿਉਂਕਿ ਉਹ ਬੌਂਡ ਨਹੀਂ ਕਰਨਾ ਸੀਗਾ, ਕਿਉਂਕਿ ਜਿਹੜੀ ਪੁਲਿਸ ਆਈ, ਪੁਲਿਸ ਵੀ ਨਾਲ ਸਭ ਮਿਲੀ ਜੁਲੀ ਹੋਈ ਆ, ਹਰੇਕ ਬੰਦੇ ਨੂੰ ਆਪਣੀ ਆਪਣੀ ਜੇਬ ਦਾ ਮਤਲਬ ਕਿ ਭਰਨ ਦਾ ਬਣਿਆ ਹੈ। ਜਿਹੜਾ ਤੁਸੀਂ ਦੇਖ ਰਹੇ ਆ ਗੋਨਿਆਣਾ ਜੀ, ਗੋਨਿਆਣਾ ਦੇ ਵਿੱਚ ਜਿਹੜਾ ਉਹ ਮੁੰਡਾ ਆਈਲੈਟਸ ਸੈਂਟਰ ਦੇ ਨਾਲ ਜੁੜਿਆ ਹੋਇਆ ਸੀ, ਆਈਲੈਟਸ ਕਰਵਾਉਂਦਾ ਸੀ, ਉਹਨਾਂ ਤੋਂ ਚੰਗੇ ਮਤਲਬ ਕਿ D S P, S S P rank ਦੇ ਜਿਹੜੇ ਸੀਗੇ ਅਫਸਰ ਅਧਿਕਾਰੀ, ਉਹਨਾਂ ਦੇ ਬੱਚੇ ਵੀ ਬਾਹਰ ਚਲੇ ਗਏ, ਉਹਨਾਂ ਦੇ ਬੱਚਿਆਂ ਨੇ ਕਿੰਨਾ ਦੇ ਜਿਹੜਾ ਉੱਥੋਂ ਸਿਖਲਾਈ ਲਈ ਜਾਂ ਟਿਊਸ਼ਨ ਲਈ। ਉਹ ਤੁਸੀਂ ਦੇਖੋ ਵੀ ਉਹਦਾ ਕਿੱਡਾ ਕੱਲ੍ਹ ਆਪਣੇ ਸਾਰਾ ਗੋਨਿਆਣਾ ਦਾ ਅਸੀਂ ਇਸ ਗੱਲੋਂ ਸਾਡੀ ਜਥੇਬੰਦੀ ਨੇ ਵੀ ਸਮਰਥਨ ਦਿੱਤਾ, ਅਸੀਂ ਉਸ ਦਾ ਗੱਲ ਦਾ ਪੂਰਾ ਨਿੰਦਣਯੋਗ ਗੱਲ ਹੈ ਉਹ, ਕਿਉਂਕਿ ਇੱਕ ਘਰ ਦਾ ਉਹਨਾਂ ਨੇ ਚਿਰਾਗ ਬੁਝਾਤਾ ਜੀ। ਤਿੰਨਾਂ ਪਰਿਵਾਰਾਂ ਦੇ ਵਿੱਚ ਉਹ ਇੱਕ ਇਕੱਲਾ ਬੇਟਾ ਸੀ, ਉਹਦੀ ਨੌਜਵਾਨ ਘਰਵਾਲੀ ਅਤੇ ਉਹਦੇ ਬੁੱਢੇ ਮਾਈ ਬਾਪ, ਉਹਨਾਂ ਦੀ ਕਿੰਨਾ ਦਾ ਛੋਟਾ ਜਿਹਾ ਬੱਚਾ, ਉਹਨਾਂ ਨੂੰ ਦੱਸੋ ਵੀ ਇਹ ਗੱਲਾਂ ਜਿਹੜੀਆਂ ਅੱਜ ਆਪਾਂ ਕਰ ਰਹੇ ਹਾਂ, ਅੱਜ ਤਾਂ ਆਪਾਂ ਉਹ ਸ਼ਹਿਰ ਵੀ ਬੰਦ ਕਰ ਲਵਾਂਗੇ, ਕੁਛ ਟਾਈਮ ਲਈ ਕਰ ਲਵਾਂਗੇ, ਪਰ ਅੱਜ ਤੱਕ ਅੱਜ ਤੋਂ ਪਹਿਲੋਂ ਜਿਹੜੀਆਂ ਘਟਨਾਵਾਂ ਹੋਊਗੀਆਂ ਨਾ ਕਿਸੇ ਨੂੰ ਉਹਨਾਂ ਨੂੰ ਇਨਸਾਫ ਮਿਲਿਆ। ਅਤੇ ਜਿਹੜੀ ਗੱਲ ਰਹੀ ਸਤਾਈ ਨੂੰ ਜੀ, ਗੱਲ ਸਾਡੇ ਪਿੰਡ ਦੀ ਸਤਾਈ ਮਈ ਨੂੰ ਉਦੋਂ ਜਿਹੜਾ ਨਰੇਗਾ ਦਾ ਵੀ ਇਹ ਕਹਿਣ ਦਾ ਹੈਗਾ ਜੀ ਵੀ ਜਿਹੜੇ ਵੀ ਨਰੇਗਾ ਮਜ਼ਦੂਰ ਸੀਗੇ, ਸਾਡੀਆਂ ਬੀਬੀਆਂ ਸੀ, ਭੈਣਾਂ ਸੀ, ਭਰਾ ਸੀ, ਵੀ ਸਾਨੀ ਉੱਥੇ ਇਸ ਕਰਕੇ ਉਹਦੇ ਡਿਊਟੀ ਲਾਈ ਗਈ ਸੀ ਵੀ ਸਤਾਈ ਤਰੀਕ ਨੂੰ ਉਹਨਾਂ ਦੇ ਨੁਮਾਇੰਦਿਆਂ ਨੇ ਆਉਣਾ, ਤੁਸੀਂ ਉੱਥੇ ਇਕੱਠ ਦਿਖਾਉਣਾ, ਤੁਹਾਡੀ ਹਾਜ਼ਰੀ ਫੇਰ ਲੱਗੂਗੀ, ਗਾਂਹ ਅਗਲੀਆਂ ਅਰਜ਼ੀਆਂ ਫੇਰ ਭਰੀਆਂ ਜਾਣਗੀਆਂ ਜੇ ਤੁਸੀਂ ਉੱਥੇ ਆਉਂਗੇ ਤਾਂ। ਪਰ ਸਾਡੇ ਕਿਸਾਨ ਆਗੂ ਨੇ ਵੀ ਆਪਦਾ ਪੱਖ ਰੱਖਿਆ, ਪਰ ਉਹਦੇ ਪੱਖ ਰੱਖਣ ਦੇ ਬਾਵਜੂਦ ਵੀ ਅਤੇ ਉੱਥੋਂ ਜਿੰਨੇ ਵੀ ਜਥੇਬੰਦੀ ਦੇ ਕਿਨਾਂ ਦੇ ਸੀਗੇ, ਉਹਨਾਂ ਨੂੰ ਇਹ ਗੱਲ ਨਵਾਜੀ ਗਈ ਵੀ ਜਿੰਦਾਬਾਦ ਅਤੇ ਮੁਰਦਾਬਾਦ ਦੇ ਉਹਨਾਂ ਦੇ ਨਾਅਰੇ ਲੱਗੇ। ਕਿੱਥੇ ਤਾਂ ਜਿੰਦਾਬਾਦ ਦੇ ਨਾਅਰੇ ਲੱਗਣੇ ਸੀ, ਕਿੱਥੇ ਉਹੀ ਸਾਡੇ ਆਪਦਿਆਂ ਨੇ ਮੁਰਦਾਬਾਦ ਦੇ ਨਾਅਰੇ ਲਾਏ ਜੀ।
ਨਸ਼ਾ ਖਤਮ ਨਹੀਂ ਹੋਇਆ।
ਨਸ਼ਾ ਤਾਂ ਤੁਸੀਂ ਹੁਣ ਤੁਹਾਡੇ ਵੀ ਸਤਾਈ ਤਾਂ ਲੰਘੀ ਆ ਜੀ, ਉਹ ਇਸ ਇਸ ਮੁਹਿੰਮ ਹੀ ਆਏ ਸੀਗੇ ਉਹ ਵੀ ਕੀ ਕੀ ਇੱਥੇ ਹੈ, ਅਤੇ ਅੱਜ ਤੁਸੀਂ ਦੇਖ ਰਹੇ ਹੋ ਇਕੱਤੀ ਅੱਜ ਅਤੇ ਇਕੱਤੀ ਨੂੰ ਇੱਕ ਪਰਿਵਾਰ ਦੇ ਘਰੇ ਜਿਹੜਾ ਉਹ ਘੁੱਪ ਹਨੇਰਾ ਛਾ ਗਿਆ ਜੀ।
ਬਿਲਕੁਲ। ਤਾਂ ਗੱਲਬਾਤ ਕੀਤੀ, ਮੈਂ ਇੱਕ ਵਾਰ ਦੱਸ ਦਿਆਂ ਕਿ ਇਸੇ ਪਿੰਡ ਦੇ ਵਿੱਚ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਚੇਅਰਮੈਨ ਆਉਂਦੇ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰੋਗਰਾਮ ਕਰਨ। ਉੱਥੇ ਸਵਾਲ ਕਰਨ ਪਹੁੰਚਦੀਆਂ ਕਿਸਾਨ ਜਥੇਬੰਦੀਆਂ ਨਸ਼ਿਆਂ ਨੂੰ ਲੈ ਕੇ, ਤਾਂ ਉਹਨਾਂ ਦਾ ਵਿਰੋਧ ਹੁੰਦਾ ਪਿੰਡ ਦੀ ਪੰਚਾਇਤ ਵੱਲੋਂ ਤੇ ਕੁਝ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਇਹ ਕਹਿ ਕੇ ਕਿ ਸਾਡੇ ਪਿੰਡ ਦੇ ਵਿੱਚ ਇੰਨੀ ਗ੍ਰਾਂਟ ਦਿੱਤੀ, ਇੰਨੀ ਗ੍ਰਾਂਟ ਦਿੱਤੀ। ਤੁਸੀਂ social ਮੀਡੀਆ ਦੇ ਉੱਤੇ ਉਹ ਵੀਡੀਓ ਵੀ ਦੇਖ ਸਕਦੇ ਹੋ। ਤਾਂ ਉੱਥੇ ਇਹ ਗੱਲ ਨੂੰ ਸ਼ੋਅ ਕੀਤਾ ਗਿਆ ਕਿ ਤੁਸੀਂ ਸਿਰਫ ਵਿਰੋਧ ਕਰਨ ਆਏ ਹੋ, ਅਸਲ ਦੇ ਵਿੱਚ ਸਾਡੇ ਪਿੰਡ 'ਚ ਨਾ ਕੋਈ ਨਸ਼ਾ ਹੈ ਤੇ ਵਿਕਾਸ ਸਾਡੇ ਪਿੰਡ ਦਾ ਪੂਰੀਆਂ ਲੀਹਾਂ ਤੇ ਹੈ। ਪਰ ਉਸ ਚੀਜ਼ ਨੂੰ ਭੰਨਿਆ ਉਸ ਵਕਤ ਗਿਆ ਜਦੋਂ ਇੱਕ ਬਾਈ ਸਾਲਾਂ ਦਾ ਨੌ ਨੌਜਵਾਨ ਚਿੱਟੇ ਦੀ ਓਵਰਡੋਜ਼ ਕਰਕੇ ਇਸ ਪਿੰਡ ਦੇ ਵਿੱਚੋਂ ਰੁਖਸਤ ਹੋ ਗਿਆ। ਫਿਰ ਇਹਦਾ ਮਤਲਬ ਕਿ ਜਿਹੜੇ ਪਿੰਡ ਦੇ ਘੜੰਮ ਚੌਧਰੀ ਹੈ, ਉਹ ਆਏ ਲੀਡਰਾਂ ਨੂੰ ਸਵਾਲ ਕਰਨ ਦੀ ਬਜਾਏ, ਆਏ ਲੀਡਰਾਂ ਨੂੰ ਪੁੱਛਣ ਦੀ ਬਜਾਏ ਸਿਰਫ ਵਾਹ ਵਾਹ ਦੇ ਵਿੱਚ ਨੇ। ਪਿੰਡ ਦੇ ਵਿੱਚੋਂ ਉਹਨਾਂ ਦੇ ਚੋਂ ਲਾਸ਼ਾਂ ਉੱਠ ਰਹੀਆਂ, ਪਿੰਡ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਨੌਜਵਾਨ ਲਗਾਤਾਰ ਚਿੱਟੇ ਦੀ ਗ੍ਰਿਫਤ ਦੇ ਵਿੱਚ ਜਾ ਰਹੇ ਆ। ਸੋ ਇਸ ਕਰਕੇ ਸਾਰੇ ਪਿੰਡ ਦਾ ਇਹੀ ਗੱਲ ਹੈ ਕਿ ਅਸੀਂ ਉਦਣ ਇਹੀ ਪੁੱਛਣਾ ਸੀ ਕਿ ਕੀ ਤੁਹਾਡੇ ਭਾਸ਼ਣਾਂ ਨਾਲ, ਟੀ-ਸ਼ਰਟਾਂ ਪਵਾਉਣ ਨਾਲ, ਨਰੇਗਾ ਦਾ ਇਕੱਠ ਕਰਨਾ ਨਸ਼ਾ ਮੁੱਕ ਜੂਗਾ? ਪਰ ਨਸ਼ਾ ਮੁੱਕਿਆ ਨਹੀਂ। ਨਸ਼ੇ ਨੇ ਸਿਰਫ ਤਿੰਨ ਦਿਨਾਂ ਦੇ ਵਿੱਚ ਵਿੱਚ ਇੱਕ ਨੌਜਵਾਨ ਦੀ ਜਾਨ ਲੈ ਲਈ। ਤਿੰਨ ਦਿਨ ਪਹਿਲਾਂ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਹੋ ਕੇ ਹਟਿਆ। ਤਾਂ ਹੁਣ ਸਵਾਲ ਆ ਉਹਨਾਂ ਲੋਕਾਂ ਨੂੰ ਕਿ ਹੂ ਹੂ ਹਾ ਹਾ ਕਰਕੇ ਵਿਰੋਧ ਕਰਨਾ ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਜਿਹੜੀ ਅਸਲ ਸੱਚਾਈ ਹੈ, ਜਿਹੜੀ ਜ਼ਮੀਨੀ ਹਕੀਕਤ ਆ, ਉਹ ਨਹੀਂ ਲੁਕਦੀ। ਤੁਸੀਂ ਖੜੋ ਆਪਣੇ ਪਿੰਡ ਨਾਲ, ਤੁਸੀਂ ਖੜੋ ਆਪਣੇ ਨਗਰ ਨਾਲ, ਤੁਸੀਂ ਖੜੋ ਆਪਣੇ ਲੋਕਾਂ ਨਾਲ, ਪਰ ਜੇਕਰ ਤੁਹਾਡੇ ਪਿੰਡ ਵਿੱਚੋਂ ਇਸ ਤਰੀਕੇ ਨਾਲ ਅਰਥੀਆਂ ਉੱਠਦੀਆਂ ਗਈਆਂ ਤਾਂ ਫਿਰ ਤੁਹਾਨੂੰ ਕਿਹਨੇ ਪੁੱਛਣਾ? ਸੋ ਇਹ ਪਿੰਡ ਨਾਲ ਖੜਨ ਦੀ ਲੋੜ ਹੈ। ਪਿੰਡ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਇਹ ਮੌਤ ਹੋਈ ਹੈ, ਬੜਾ ਗੰਭੀਰ ਵਿਸ਼ਾ ਹੈ। ਚਿੱਟਾ ਜਿਹਨੂੰ ਇਹ ਕਿਹਾ ਗਿਆ ਸੀ ਕਿ ਅੱਜ ਖਤਮ ਹੋ ਜਾਣਾ, ਉਹ ਖਤਮ ਨਹੀਂ ਹੋਇਆ। ਪੰਜਾਬ ਦੀ ਨੌਜਵਾਨੀ ਲਗਾਤਾਰ ਖਤਮ ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਡੀਜੀਪੀ ਨੂੰ ਇਹ ਸਵਾਲ ਹੈ ਕਿ ਤੁਹਾਡੇ ਘਰ ਢਾਉਣ ਦੀ ਮੁਹਿੰਮ, ਤੁਹਾਡੇ ਇਹ ਗੱਲਾਂ ਦੀ ਮੁਹਿੰਮ ਹੁਣ ਕਿੱਧਰ ਗਈ? ਤੁਹਾਡੇ ਹੀ ਪੰਜਾਬ ਦੇ ਵਿੱਚ ਜਿਹੜੀ ਤੁਸੀਂ ਮੁਹਿੰਮ ਚਲਾਈ ਸੀ ਉਹ ਠੁੱਸ ਹੋ ਗਈ ਹੈ ਤੇ ਨੌਜਵਾਨ ਹਰ ਰੋਜ਼ ਚਿੱਟੇ ਨਾਲ ਮਰ ਰਹੇ ਹੈ। ਕਿਸੇ ਜਗ੍ਹਾ ਪੁਲਿਸ ਪਰਿਵਾਰ ਨੂੰ ਜਾ ਕੇ ਦਬਾ ਲੈਂਦੀ ਹੈ ਕਿ ਤੁਸੀਂ ਇਹ ਨਾ ਕਿਉਂ ਚਿੱਟੇ ਨਾਲ ਮਰਿਆ, ਕਿਸੇ ਜਗ੍ਹਾ ਵੱਖਰੀ ਗੱਲ ਹੋ ਜਾਂਦੀ ਹੈ, ਪਰ ਇਹ ਪਰਿਵਾਰ ਖੁੱਲ੍ਹ ਕੇ ਬੋਲਿਆ, ਪਰਿਵਾਰ ਨੇ ਖੁੱਲ੍ਹ ਕੇ ਸਵਾਲ ਖੜ੍ਹੇ ਕੀਤੇ ਆ। ਮਾਂ, ਸੱਸ ਬੱਚੇ ਦੀ, ਉਹਦੀ ਪਤਨੀ ਛੋਟੀ ਉਮਰ ਦੀ ਇੱਕੀਆਂ ਸਾਲਾਂ ਦੀ ਵਿਧਵਾ ਕਰ ਦਿੱਤੀ ਹੈ ਇਸ ਚਿੱਟੇ ਨੇ।